ਅੱਛਾ।
ਦੇ ਜਾ ਟੇਪ ਇੱਥੇ ਜਾਵਾਂ।
ਪੰਦਰਾਂ ਦੀ ਹੈ।
ਦਸ ਦਸਾਂ ਦੀ ਹੈ।
ਉਹ ਦਸਾਂ ਦੀ ਹੁੰਦੀ ਸੀ ਪਹਿਲਾਂ, ਨਿੱਕੀ ਹੁੰਦੀ, ਹੁਣ ਵੱਡੀ ਹੋ ਗਈ ਹੈ ਨਾ।
ਜਾਂ ਦਸਾਂ ਦੀ ਹੁੰਦੀ ਤੇ ਦੇ ਮੈਨੂੰ ਇੱਕ ਟੇਪ ਦੇ, ਕਰਨਾ ਜਿੱਦਾਂ ਕਰਨਾ ਕਰ। ਯਾਰ ਟੇਪ ਲੈ ਗਿਆ, ਉਹ ਸਾਰੀ ਖਰਾਬ ਕਰ ਗਿਆ ਉਹ ਤਾਂ। ਉਹ ਕਿੱਥੇ ਸੁੱਟ ਗਿਆ? ਇੱਕ ਚਿੱਟੀ ਹੁੰਦੀ ਟੇਪ, ਚਿੱਟੀ ਟੇਪ ਨਹੀਂ ਆਉਂਦੀ ਨਾ। ਦਸਾਂ ਦੀ ਨਾ ਇਹ?
ਦਸਾਂ ਦੀ ਨਹੀਂ, ਪੰਦਰਾਂ ਦੀ।
ਦਸਾਂ ਦੀ।
ਆ ਭਈਆ, ਪੰਦਰਾਂ ਦੀ ਹੈ ਇਹ।
ਯਾਰ ਦਸਾਂ ਦਿੰਦੇ ਆ, ਬਾਬਾ ਤੁਹਾਡੇ ਤੋਂ ਲੈ ਲੈ ਦਸਾਂ ਦੀ।
ਦਿਖਾ ਇੱਧਰ। ਆਹ ਦੇ। ਇਹ ਪਹਿਲਾਂ ਨਿੱਕੀ ਹੁੰਦੀ ਸੀ ਨਾ।
ਆ ਨਿੱਕੀ ਹੈ ਨਾ ਹੁਣ।
ਇਹ ਸਾਲ ਦੋ ਸਾਲ ਦੀ, ਹੁਣ ਵੱਡੀ ਹੋ ਗਈ, ਤੀਜਾ ਚੌਥਾ ਸਾਲ ਲੱਗਿਆ ਇਹਨੂੰ।
ਅੱਧੀ ਦੇ ਦੇ, ਅੱਧੀ ਤੂੰ ਰੱਖ ਲੈ।
ਵੀ ਇੱਦਾਂ ਨੂੰ ਕੱਟ ਦੇਣੀ, ਇੱਦਾਂ ਨੂੰ।
ਫੇਰ?
ਫਿਰ ਇੱਦਾਂ ਅੱਧੀ ਕੱਟ ਕੇ ਤੁਸੀਂ ਲੈ ਲਓ, ਅੱਧੀ ਮੈਂ ਰੱਖ ਲੈਣਾ।
ਉਹ ਆ ਜਾਏਗੀ ਕੰਮ ਕੇ ਜੋੜੀ
ਆਏ ਨਾ ਆਏ, ਪੈਸੇ ਤਾਂ ਘੱਟ ਜਾਣੇ ਦਸ ਰੁਪਈਏ।
ਨਾ।
ਫਿਰ ਪੰਜਾਂ ਦੀ ਰੱਖ ਲਓ ਅੱਧੀ।
ਚੱਲ ਦਸ ਲਾ ਲੈ। ਹਾਂ, ਇਹ ਵੀ ਇਹ।
ਕੀ ਹੋਇਆ ਉਹਨਾਂ ਨੂੰ ਟੇਪ ਨੂੰ?
ਯਾਰ ਖੋਲਣਾ ਨੂੰ ਕਿਸੇ ਕਿੱਥੋਂ ਖੋਲਣੀ ਹੈ?
ਇਹ ਭਈਆ ਵਾਪਸ ਲੈ ਆਇਆ, ਖੋਲਤੀ ਤੂੰ, ਖੋਲ ਤੇ ਦਿੱਤੀ ਆ।
ਨਹੀਂ, ਉੱਦਾਂ ਵਿੱਚੋਂ ਛਡਾ ਨਾ, ਇੱਥੇ ਸੁੱਟੇ ਨਹੀਂ ਕਦੀ ਮੇਰੇ ਤੋਂ।
ਚਾਬੀ ਕਿੱਥੇ ਆ ਇਹਦੀ?
ਕਿਹੜੀ ਚਾਬੀ?
ਚਾਬੀ ਜਿਹੜੀ ਦਿੱਤੀ ਸੀ ਨਾਲ ਇਹਦੇ।
ਕਾਗਜ਼ ਆ?
ਆਹੋ।
ਉਹ ਤਾਂ ਉੱਥੇ ਸੁੱਟੇ ਆ ਰਸਤੇ 'ਚ ਹੀ ਆ, ਲੈਣਾ?
ਚਾ-
ਲੈਣਾ ਲਾਣਾ ਨਾਲ।
ਆਹੋ, ਤੇ ਉਹਦੇ ਨਾਲ ਖੁੱਲਣਾ ਇਹ।
ਉਹ ਜਿਹਨੂੰ ਖੋਲਣਾ ਤੇ ਨਿਖੜਦੀ ਕਿਉਂ ਨਹੀਂ?
ਨਹੀਂ, ਚਾਬੀ ਦਿੱਤੀ ਸੀ ਨਾਲ, ਉਹ ਕਿੱਥੇ ਆ?
ਚਾਬੀ ਕਿੱਥੇ ਆ?
ਚਾਬੀ ਨਾਲ ਖੁੱਲਦੀ ਆ ਇਹ।
ਚਾਬੀ ਹੈ ਨਹੀਂ ਕੋਈ।
ਇਹ ਲੋਕ ਹੈ।
ਤੂੰ ਮੈਨੂੰ ਲਾ ਕੇ ਦੇ, ਕਿਹੜੀ ਚਾਬੀ?
ਚਾਬੀ ਜਿਹਦੇ ਨਾਲ ਖੁੱਲਦਾ ਇਹ, ਚਾਬੀ ਨਾਲ ਹੁੰਦੀ ਹੈ ਤੇ।
ਚਾਬੀ ਹੈ ਨੀ। ਕਾਗਜ਼ ਹੀ ਉੱਪਰ ਲੱਗੇ ਆ।
ਦਸਾਂ ਦੀ ਟੇਪ ਸੀ ਤੇ ਪੰਜਾਂ ਦੀ ਚਾਬੀ ਸੀ।
ਹਾਂ, ਦੇ ਨਾ ਫਿਰ ਖੋਲ ਜਾ, ਜੇ ਮਾੜੀ ਜਿਹੀ ਖੋਲ ਤਾਂ ਦੇ ਮੈਨੂੰ, ਕਿੱਦਾਂ ਖੋਲਣੀ?
ਭਈਆ ਯਾਰ, ਤੂੰ ਚਾਬੀ ਗਵਾਤੀ, ਹੁਣ ਖੋਲਣੀ ਕਿੱਦਾਂ ਇਹ?
ਨਹੀਂ ਅਜੇ।
ਕਿੱਥੇ ਸੁੱਟੀ, ਕਿੱਥੇ ਚਾਬੀ?
ਉਹ ਪਈ ਉੱਥੇ, ਲਿਆਵਾਂ?
ਲਿਆ।
ਕਾਗਜ਼ ਆ ਉੱਪਰ ਨੰਬਰ ਜਿਹੜਾ।
ਆਹੋ, ਨੰਬਰ ਤੇ ਕੋਡ ਲਿਖਿਆ ਹੁੰਦਾ ਨਾ, ਉਹ ਕੋਡ ਭਰ ਕੇ ਫਿਰ ਖੁੱਲਦੀ ਹੈ।
ਜੀ ਆ ਗਿਆ ਤੈਨੂੰ ਸਿਆਪਾ ਮੈਨੂੰ।
ਸੱਚੀ ਸੱਚੀ ਚੱਲ ਗਿਆ ਉਹ, ਸੱਚੀ ਚੱਲ ਗਿਆ ਲੈਣ। ਹੁਣ ਉਹਨੂੰ ਚਾਬੀ ਲੈ ਕੇ ਆਉਣਾ।
ਹੱਟੀ ਕੋਲ ਬਿੱਲੇ ਦੀ ਕੋਲ।
ਹੈਂ?
ਹਾਂ ਹਾਂ ਆਹ।
ਲੱਭ ਗਈ ਚਾਬੀ?
ਮਿਲ ਗਈ ਚਾਬੀ, ਫੜ।
ਇਹ?
ਆਹੋ।
ਆਹੋ।
ਖੋਲ ਇਹਨੂੰ ਹੁਣ।
ਇਹ ਚਾਬੀ ਨਾਲ ਖੋਲਣਾ ਇਹ।
ਖੋਲ ਖੋਲ ਛੇਤੀ।
ਇਹ ਲਾ ਹੈ ਇਹਦੇ ਉੱਪਰ, ਉੱਪਰ ਰੱਖੀ ਇਹਦੇ।
ਮੈਨੂੰ ਕਰੇਗਾ ਪੰਗੇ ਲਏਗਾ ਹੋਰ ਕੀ।
ਇਹ ਉੱਪਰ ਰੱਖਤਾ, ਹੁਣ ਦੇਖ ਖੋਲ ਕੇ ਖੁੱਲਦੀ।
ਯਾਰ ਉਹ ਦੇ ਮੈਨੂੰ ਹੋਰ ਦੇ ਹੈ ਨਹੀਂ ਚੱਲਦੀ ਇਹ, ਖੁੱਲੀ ਨੀ। ਮੈਂ ਇੱਥੇ ਮੈਂ ਲਾਉਣੀ ਟੇਪ, ਉਹ ਤਾਂ ਮੈਂ ਤੇ ਖੋਲ ਦੇਈ ਸੀ ਟੇਪ।
ਨਹੀਂ, ਇਹ ਕਿੱਥੋਂ ਲੱਭ ਕੇ ਲਿਆਂਦੀ ਚਾਬੀ ਇਹ?
ਇੱਥੇ ਹੀ ਪਈ ਸੁੱਟੀ ਜਾ।
ਤੇਰਾ ਭਲਾ ਹੋਵੇ, ਹੁਣ ਖੁੱਲ ਜੂਗੀ?
ਉਹ ਵੀਡੀਓ ਨਾ ਬਣਾ, ਤੂੰ ਲੈ ਜਾ, ਦੇ ਮੈਨੂੰ ਯਾਰ, ਮੈਨੂੰ ਕੰਮ ਮੈਨੂੰ।
ਟੇਪ ਟੇਪ ਲੈ ਕੇ ਆ ਗਿਆ ਵਾਪਸ, ਕਹਿੰਦਾ ਇਹ ਖੁੱਲਦੀ ਨਹੀਂ ਪਈ। ਫੇਰ ਮੈਂ ਬੋਈਏ ਨੂੰ ਕਿਹਾ ਕਿ ਇਹਦੀ ਚਾਬੀ ਲੈ ਗਿਆ। ਫੇਰ ਰਸਤੇ ਵਿੱਚ ਚਾਬੀ ਡਿੱਗੀ ਹੈ ਜਿਹੜੀ, ਫਿਰ ਇਹ ਚਾਬੀ ਲੈ ਕੇ ਆਇਆ। ਹੁਣ ਇਹ ਚਾਬੀ ਨਾਲ ਅਸੀਂ ਬੋਈਏ ਨੂੰ ਖੋਲ ਕੇ ਦੇਣੀ ਹੈ। ਠੀਕ ਆ ਬੋਈਆ?
ਖੋਲਦੀ ਹੈ ਹੁਣ?
ਹੋਰ ਹੋਰ ਖੋਲ।
ਹੈਂ?
ਹਾਂ, ਚੱਲ।
ਆ
ਉਹ ਫੋਟੋ ਆ ਗਈ, ਵੀਡੀਓ ਬਣਾ ਲਈ।
ਇਹ ਜਿਹੜੀ ਚਾਬੀ ਜ਼ਰੂਰੀ ਹੁੰਦੀ ਹੈ, ਇਹ ਤੋਂ ਬਗੈਰ ਨਹੀਂ ਖੁੱਲਦੀ ਇਹ। ਅੱਗੇ ਤੋਂ ਕ ਅੱਗੇ ਤੋਂ ਕਦੀ ਵੀ ਟੇਪ ਲੈਣੀ ਨਾ ਤੇ ਚਾਬੀ ਜ਼ਰੂਰ ਨਾਲ ਰੱਖਣੀ ਹੈ।
ਹੋਰ ਮੈਂ ਪਹਿਲਾਂ ਇੱਦਾਂ ਹੀ ਖੋਲ ਦਿੰਦੇ ਆ। ਖੋਲ ਖੋਲ ਇਹਨੂੰ, ਮੈਨੂੰ ਖੋਲ ਕੇ ਦੇ ਜਾ, ਮੈਨੂੰ ਲੱਗ
ਇਹ ਇੱਦਾਂ ਉੱਪਰ ਲਾ ਕੇ ਤੇ ਫਿਰ ਖੋਲ੍ਹਣੀ ਹੈ, ਠੀਕ ਹੈ।
ਇਹ ਵੀਡੀਓ ਬਣਾ ਲਈ, ਬੜਾ ਤੇਜ਼ ਹੈ।
ਭਈਆ, ਕਿੱਥੇ ਇਹਦਾ ਹਿਸਾਬ ਕਿਤਾਬ?
ਉਹ ਮੈਂ ਛੇੜੇ ਲੱਥਾ ਸੀ ਇੱਕ ਥਾਂ ਤੋਂ, ਉੱਥੇ ਨਿਕਲਿਆ ਨਹੀਂ ਮੇਰੇ ਤੋਂ ਨਿਕਲਿਆ, ਮੈਂ ਤੇਰੇ ਤੋਂ ਨਿਕਲਣਾ। ਚੱਲ ਪਈ, ਚੱਲ ਪਈ ਉਹ।
ਆਹ ਦੇਖਿਆ, ਚਾਬੀ ਲਿਆਂਦੀ ਤੇ ਉਹਦੀ ਚਾਬੀ ਨਹੀਂ ਗਵਾਉਣੀ, ਚਾਬੀ ਤੋਂ ਬਗੈਰ ਨਹੀਂ ਖੁੱਲ੍ਹਦੀ ਇਹ, ਠੀਕ ਹੈ ਜੀ।